ਮੈਂ ਹਾਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ Thinking of Punjab। ਅਸੀਂ ਜਾ ਰਹੇ ਹਾਂ ਸ਼੍ਰੀ ਮਣੀਕਰਨ ਸਾਹਿਬ ਦੀ ਯਾਤਰਾ। ਆਪ ਵੀ ਕਰਦੇ ਹਾਂ ਦਰਸ਼ਨ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ। ਔਰ ਇਸ ਤੋਂ ਪਹਿਲਾਂ ਜਿਨ੍ਹਾਂ ਨੇ ਸਾਡੇ ਇਸ ਚੈਨਲ ਨੂੰ ਫੋਲੋ ਨਹੀਂ ਕੀਤਾ, ਉਹ ਜਲਦ ਤੋਂ ਜਲਦ ਸਾਡੇ ਇਸ ਚੈਨਲ ਨੂੰ ਫੇਸਬੁੱਕ ਉੱਤੇ Thinking of Punjab channel ਨੂੰ ਫੋਲੋ ਜ਼ਰੂਰ ਕਰ ਲੈਣ। YouTube ਅਤੇ ਇੰਸਟਾ ਤੇ ਵੀ ਸਾਡਾ ਚੈਨਲ Thinking of Punjab ਦੇ ਨਾਮ ਤੇ ਰਜਿਸਟਰਡ ਹੈ। ਤੁਸੀਂ ਸਾਡੇ ਇਸ ਚੈਨਲ ਨੂੰ ਫੋਲੋ ਜ਼ਰੂਰ ਕਰੋ। ਆਓ ਚੱਲੀਏ ਹੁਣ ਆਪਾਂ ਸ਼੍ਰੀ ਮਣੀਕਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ Thinking of Punjab। Shri Manikaran Sahib ਦੀ ਯਾਤਰਾ ਜੋ ਕਿ ਸ਼ੁਰੂ ਕੀਤੀ ਜਾ ਰਹੀ ਹੈ ਅੱਜ ਸੰਗਤਾਂ ਦੇ ਵੱਲੋਂ। ਇਹ ਮਣੀਕਰਨ ਸਾਹਿਬ ਨੂੰ ਯਾਤਰਾ ਜੋ ਕਿ ਜਾਰੀ ਹੈ ਔਰ ਪਿੱਛੋਂ ਚੱਲ ਕੇ ਆਈਆਂ ਸੰਗਤਾਂ ਨੂੰ ਜੋ ਕਿ ਜਲਾਲਾਬਾਦ ਵਿਖੇ ਪਹੁੰਚ ਕੇ ਉਹ ਨਾਸ਼ਤਾ ਕਰਵਾਇਆ ਜਾ ਰਿਹਾ ਹੈ। ਇਸ ਤੋਂ ਨਾਸ਼ਤਾ ਕਰਨ ਤੋਂ ਬਾਅਦ ਅੱਗੇ ਚਾਲੇ ਪਾਏ ਜਾਣਗੇ। ਆਓ ਚੱਲਦੇ ਹਾਂ ਸ਼੍ਰੀ ਮਣੀਕਰਨ ਸਾਹਿਬ ਤੇ ਦਰਸ਼ਨ ਕਰਦੇ ਹਾਂ ਸ਼੍ਰੀ ਮਣੀਕਰਨ ਸਾਹਿਬ ਦੇ। ਆਪਾਂ ਪਹੁੰਚਿਆ ਜੀ ਹੁਣ ਫਤਿਹਗੜ੍ਹ ਸਾਹਿਬ। ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰੀ ਗੇਟ ਤੋਂ ਆਪਾਂ ਐਂਟਰੀ ਕਰੇ ਹਾਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਵਿਖੇ। ਵਾਹਿਗੁਰੂ ਜੀ, ਆਪਾਂ ਪਹੁੰਚੇ ਹਾਂ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਇਤਿਹਾਸਿਕ ਗੁਰਦੁਆਰਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ ਵਿਖੇ ਪਹੁੰਚੇ ਆਪਾਂ।
ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ।
ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ, ਆਪਾਂ ਉਸ ਸਥਾਨ ਤੇ ਪਹੁੰਚੇ ਹਾਂ। ਤਾਂ ਇਹ ਪਹੁੰਚੇ ਹਾਂ ਜੋ ਕਿ ਬੱਸ ਯਾਤਰਾ ਲੈ ਕੇ ਮਣੀਕਰਨ ਸਾਹਿਬ ਨੂੰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਜੋ ਕਿ ਦਰਸ਼ਨ ਕਰਦੇ ਹੋਏ ਕੱਲ੍ਹ ਨੂੰ ਮਣੀਕਰਨ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਜੋ ਕਿ ਪਹੁੰਚਾਂਗੇ। ਉਹ ਸੰਗਤ ਉੱਥੇ ਮਣੀਕਰਨ ਸਾਹਿਬ ਵਿਖੇ ਪਹੁੰਚੇਗੀ। ਇਸ ਟਾਈਮ ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ ਹਾਂ, ਜਿੱਥੇ ਛੋਟੇ ਸਾਹਿਬਜ਼ਾਦੇ ਦੀ। ਜੀ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਠੰਡੇ ਬੁਰਜ ਦੀ। ਇਸ ਦਾ ਇਤਿਹਾਸ ਸਾਡੇ ਨਾਲ ਇੱਕ ਸਿੰਘ ਸਾਹਿਬ ਜੀ ਨੇ, ਉਹ ਦੱਸਣਗੇ ਜੀ ਤੁਹਾਨੂੰ।
ਬਾਬਾ ਜੀ, ਸਾਨੂੰ ਇਸ ਇਤਿਹਾਸ ਤੋਂ ਜਾਣੂ ਕਰਾਓ ਜੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਇਹ ਠੰਡਾ ਬੁਰਜ ਹੈ ਜਿੱਥੇ ਸਾਹਿਬਜ਼ਾਦਿਆਂ ਨੂੰ 10 ਪੋਹ ਦੀ ਰਾਤ ਲਿਆਂਦਾ ਗਿਆ ਤੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਇਸ ਜਗ੍ਹਾ ਤੇ। ਠੰਡਾ ਬੁਰਜ ਉਹਨਾਂ ਸਮਿਆਂ ਦੇ ਵਿੱਚ ਏਸੀ ਦਾ ਕੰਮ ਕਰਦਾ ਸੀ, ਜਿਵੇਂ ਅੱਜ ਕੱਲ੍ਹ ਆਪਣੇ ਘਰਾਂ ਦੇ ਵਿੱਚ ਆਪਾਂ ਏਸੀਆਂ ਦੇ ਕੰਮ ਲੈਂਦੇ ਹਾਂ ਗਰਮੀ ਦੇ ਵਿੱਚ। ਇੱਥੇ ਗਰਮੀ ਦੇ ਵਿੱਚ ਜਿਵੇਂ ਆਪਾਂ ਏਸੀ ਕਮਰੇ ਦੇ ਵਿੱਚ ਕੰਬਲ ਲੈ ਕੇ ਪੈਂਦੇ ਹਾਂ, ਤੇ ਇਤਿਹਾਸ ਦੱਸਦਾ, ਕਹਿੰਦੇ ਇੱਥੇ ਸੂਬਾ ਸਰਹੰਦ ਉਸ ਸਮੇਂ ਕੰਬਲ ਲੈ ਕੇ ਪਿਆ ਕਰਦਾ ਸੀ। ਇੰਨਾ ਠੰਡਾ ਸੀ ਇਹ, ਹਰ ਪਾਸੋਂ ਠੰਡੀ ਹਵਾ ਆਉਣੀ, ਪਾਣੀ ਦਾ ਵਿਕਾਸ ਹਰ ਪਾਸੇ ਸੀ ਇਹਦੇ। ਤੇ ਪੋਹ ਦੀ ਸਰਦੀ ਦੀ ਠੰਡ ਤੇ ਉਧਰੋਂ ਮਾਤਾ ਗੁਜਰ ਕੌਰ ਦੀ 70 ਕੁ ਸਾਲ ਦੀ ਉਮਰ ਤੋਂ ਉੱਪਰ ਤੇ ਸਾਹਿਬਜ਼ਾਦਿਆਂ ਦੀ ਛੋਟਿਆਂ ਦੀ ਉਮਰ 7 ਸਾਲ ਤੋਂ 9 ਸਾਲ ਤੱਕ ਦੀ। ਉਹ ਸਾਹਿਬਜ਼ਾਦਿਆਂ ਨੇ ਇਸ ਠੰਡੇ ਬੁਰਜ ਦੇ ਵਿੱਚ ਤਿੰਨ ਰਾਤਾਂ, 10 ਪੋਹ ਦੀ ਰਾਤ, 11 ਪੋਹ ਦੀ ਰਾਤ ਤੇ 12 ਪੋਹ ਦੀ ਰਾਤ ਗੁਜ਼ਾਰੀ। ਉਹ ਇਹ ਠੰਡਾ ਬੁਰਜ ਹੈ।
ਤੁਸੀਂ ਸੰਗਤ ਜੀ ਦਰਸ਼ਨ ਕਰ ਰਹੇ ਹੋ, ਇਹ ਹੈ ਠੰਡਾ ਬੁਰਜ, ਜਿੱਥੇ ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦਿਆਂ ਨੂੰ ਇਸ ਠੰਡੇ ਬੁਰਜ ਦੇ ਵਿੱਚ ਜੋ ਕਿ ਉਹਨਾਂ ਨੇ ਰਾਤਾਂ ਕੱਟੀਆਂ। ਸਰਦ ਰੁੱਤ ਦੇ ਵਿੱਚ ਉੱਪਰੋਂ ਠੰਡਾ ਸੀਤ ਲਹਿਰ। ਆਪ ਆਪਣੇ ਬੱਚਿਆਂ ਨੂੰ ਇਸ ਠੰਡੇ ਬੁਰਜ ਨੂੰ ਦਿਖਾਉਣ ਦੇ ਲਈ, ਦਰਸ਼ਨ ਕਰਾਉਣ ਦੇ ਲਈ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਇਹ ਜੋ ਤੁਸੀਂ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ, ਇਹ ਸੀ ਠੰਡਾ ਬੁਰਜ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਇੱਥੇ ਜੋ ਕਿ ਠੰਡੇ ਬੁਰਜ ਦੇ ਵਿੱਚ ਰਾਤਾਂ ਜੋ ਕੱਟੀਆਂ ਉਹਨਾਂ ਨੇ, ਇਸ ਗੁਰਦੁਆਰੇ ਦੇ ਤੁਸੀਂ ਦਰਸ਼ਨ ਕੀਤੇ ਹੋ। ਅੱਗੇ ਵੀ ਤੁਹਾਨੂੰ ਹੋਰ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ, ਜੁੜੇ ਰਹੋ ਸਾਡੇ ਇਸ ਪੇਜ ਦੇ ਨਾਲ। ਹੁਣ ਪਹੁੰਚੇ ਹਾਂ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ ਵਿਖੇ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕੋਤਵਾਲੀ ਸਾਹਿਬ ਜੀ, ਜਿੱਥੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਜਿਹੜੇ ਇੱਥੇ ਜੋ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀਗਾ।
ਇੱਥੇ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਜੋ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀਗਾ, ਇਹ ਉਹ ਪਵਿੱਤਰ ਸਥਾਨ ਹੈ। ਇਹ ਉਹਨਾਂ ਦੀ ਚਰਨ ਛੋਹ ਜਿਹੜਾ ਸਥਾਨ ਹੈ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਭੋਰਾ ਸਾਹਿਬ ਦੇ ਸ਼ਹੀਦੀ ਅਸਥਾਨ, ਭੋਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਜੁੜੇ ਰਹੋ ਸਾਡੇ ਨਾਲ। ਪਵਿੱਤਰ ਸਥਾਨ ਹੈ ਜਿੱਥੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਦੀਵਾਰ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਆਪ ਸੰਗਤ ਇਸ ਦੇ ਦਰਸ਼ਨ ਕਰ ਰਹੇ ਹੋ। ਇਸ ਤਰ੍ਹਾਂ ਦੀਆਂ ਸਮਾਜਿਕ ਅਤੇ ਧਾਰਮਿਕ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।